ਕਲਾਂ ਪਿੰਡ ਦਾ ਮਸਲਾ ਹੈ, ਉਹ ਮੈਂ ਤੁਹਾਡੇ ਨਾਲ ਪੜ੍ਹ ਕੇ ਸਾਂਝਾ ਕਰਦਾ। ਉਸ ਤੋਂ ਬਾਅਦ ADC ਸਾਹਿਬ ਆਏ ਆ, ਉਹ ਤੁਹਾਨੂੰ ਵਿਸ਼ਵਾਸ ਦਿਵਾਉਣਗੇ ਇਸ ਮਾਮਲੇ ਤੇ ਵੀ ਇਹ ਤੇ ਅੱਗੇ ਕਾਰਵਾਈ ਕੀ ਹੋਊਗੀ। ਸੇਵਾ ਵਿਖੇ ਡਿਪਟੀ ਕਮਿਸ਼ਨਰ ਸਾਹਿਬ ਜੀ ਪਟਿਆਲਾ, ਵਿਸ਼ਾ ਪਿੰਡ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ ਦੇ ਜ਼ਮੀਨ ਦੇ ਝਗੜੇ ਸੰਬੰਧੀ ਮੰਗ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਪਿੰਡ ਵਾਸੀ ਪਿੰਡ ਬਠੋਈ ਕਲਾਂ ਵੱਲੋਂ ਇਹ ਮੰਗ ਪੱਤਰ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕੁਝ ਸ਼ਰਾਰਤੀ ਅਨਸਰਾਂ ਪੰਚਾਇਤ ਦੀ ਜ਼ਮੀਨ ਸੰਬੰਧੀ ਇੱਕ ਕੇਸ ਪਾਇਆ ਸੀ, ਜੋ ਪਿੰਡ ਦੇ ਖੇਵਟਦਾਰਾਂ ਦੇ ਖਿਲਾਫ ਹੋਇਆ ਸੀ, ਪਰ ਹੁਣ ਸਾਰਾ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪੈਂਡਿੰਗ ਹੈ ਅਤੇ ਮਾਣਯੋਗ ਹਾਈ ਕੋਰਟ ਵੱਲੋਂ ਇਸ ਝਗੜੇ ਸੰਬੰਧੀ ਸਟੇ ਵੀ ਜਾਰੀ ਕਰ ਦਿੱਤੀ ਗਈ ਹੈ। ਇਹ ਕਿ ਬੇਨਤੀ ਕਰਤਾ ਸੰਨ 1950 ਤੋਂ ਪਹਿਲਾਂ ਤੋਂ ਜ਼ਮੀਨ ਉੱਤੇ ਕਾਬਜ਼ ਹਨ ਅਤੇ ਪੰਜਾਬ ਵਿਲੇਜ ਕਾਮਨ ਲੈਂਡ ਐਕਟ 1976 ਬਣਨ ਤੋਂ ਪਹਿਲਾਂ ਇਹਨਾਂ ਕੋਲ ਸਿਵਲ ਕੋਰਟ ਦੀਆਂ ਡਿਗਰੀਆਂ ਹਨ, ਜੋ ਕਿ ਇਹਨਾਂ ਨੇ ਇਹ ਡਿਗਰੀਆਂ 1972 ਵਿੱਚ ਲਾਈਆਂ ਸਨ ਅਤੇ ਇਹ ਡਿਗਰੀਆਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਸਾਲ 1987 ਵਿੱਚ ਸਹੀ ਮੰਨੀਆਂ ਹਨ ਅਤੇ ਸੁਪਰੀਮ ਕੋਰਟ ਵਿੱਚ ਵੀ 1997 ਚ ਸਹੀ ਮੰਨੀਆਂ ਹਨ ਅਤੇ ਇਹ ਜ਼ਮੀਨ ਵਿੱਚ ਬੇਨਤੀ ਕਰਤਾ ਵੱਲੋਂ ਮੋਟਰਾਂ ਦੇ ਕਨੈਕਸ਼ਨ ਅਤੇ ਕਈ ਪਰਿਵਾਰਾਂ ਨੇ ਆਪਣੇ ਮਕਾਨ ਬਣਾਏ ਹੋਏ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਡਿਗਰੀਆਂ ਸਿਵਲ ਕੋਰਟ ਵੱਲੋਂ ਹੋਈਆਂ ਹਨ, ਉਹ ਡਿਗਰੀਆਂ ਅੱਜ ਤੱਕ ਕਿਸੇ ਵੱਲੋਂ ਵੀ ਤੋੜੀਆਂ ਨਹੀਂ ਗਈਆਂ ਹਨ। ਡਿਟੇਲ ਦੀ ਕਾਪੀ ਵੀ ਨਾਲ ਨੱਥੀ ਕੀਤੀ ਜਾਂਦੀ ਹੈ, ਲਿਖਿਆ ਆਪਾਂ ਦੇ ਦਿਆਂਗੇ ਸਾਰੀ ਡਿਟੇਲ ਇਹ ਜਦੋਂ ਬਕਾਇਦਾ ਗੱਲਬਾਤ ਚੱਲੂਗੀ। ਲਿਹਾਜ਼ਾ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਪਿੰਡ ਵਾਸੀਆਂ ਨੂੰ ਵਾਰੀ-ਵਾਰੀ ਜ਼ਮੀਨ ਦਾ ਕਬਜ਼ਾ ਲੈਣ ਸੰਬੰਧੀ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜੋ ਕਿ ਗਲਤ ਹੈ। ਅਮਨ ਸ਼ਾਂਤੀ ਰੱਖਣ ਵਾਸਤੇ ਬੇਨਤੀ ਕੀਤੀ ਜਾਂਦੀ ਹੈ ਕਿ BDPO ਨੂੰ ਹਦਾਇਤ ਕੀਤੀ ਜਾਵੇ ਕਿ ਉਹ ਅਜਿਹੀਆਂ ਹਰਕਤਾਂ ਨਾ ਕਰੇ ਅਤੇ ਪਿੰਡ ਵਿੱਚ ਸ਼ਾਂਤੀ ਅਤੇ ਭਾਈਚਾਰਕ ਸਾਂਝ ਪਿੰਡ ਵਿੱਚ ਬਣੀ ਰਹੇ। ਇਹ ਕਿ BDPO Patiala 1 ਅਤੇ DDPO Patiala ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਿਤੀ 23/5/25 ਨੂੰ ਜੋ ਬੇਨਤੀ ਕਰਤਾ ਸਟੇ ਦਿੱਤੀ ਸੀ, ਉਸ ਦੀ ਉਲੰਘਣਾ ਕਰਕੇ ਜ਼ਮੀਨ ਦੀ ਬੋਲੀ ਮਿਤੀ 4/6/25 ਨੂੰ ਕੀਤੀ ਹੈ। ਇਸ ਕਰਕੇ BDPO Patiala 1 ਅਤੇ DDPO Patiala ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਤੋਂ ਅੱਗੇ ਸਾਰੇ ਪਿੰਡ ਵਾਸੀਆਂ ਦੇ ਪਤਵੰਤਿਆਂ ਦੇ ਸਾਈਨ।
ਹਾਂਜੀ, ਇਧਰੋਂ ADC ਸਾਹਿਬ, ਇਧਰੋਂ ਦੋ ਸ਼ਬਦ ਕਹਿ ਦਿਓ, ਇਧਰੋਂ ਆ ਕੇ। ਇੱਧਰ ਕਹਿ ਦਿਓ ਦੋ ਸ਼ਬਦ।
ਜਥੇਬੰਦੀ ਦੇ ਪਹੁੰਚੇ ਸੀਨੀਅਰ ਆਗੂ ਸਾਹਿਬਾਨ ਜੋ ਸਟੇਜ ਦੇ ਨਾਲ ਬਿਰਾਜੇ ਨੇ, ਮੇਰੇ ਨਾਲ ਖੜ੍ਹੇ ਵੀ ਨੇ, ਤੇ ਸਾਡੇ ਕਿਸਾਨ ਭਰਾ ਤੇ ਭੈਣਾਂ ਜੋ ਦੂਰੋਂ ਦੂਰੋਂ ਚੱਲ ਕੇ ਆਏ ਨੇ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜੋ ਜਥੇਬੰਦੀ ਵੱਲੋਂ ਮੰਗਾਂ ਨੇ, ਉਹ ਪੜ੍ਹ ਕੇ ਸੁਣਾਈਆਂ ਗਈਆਂ ਨੇ, ਅਸੀਂ ਉਹਨਾਂ ਨੂੰ ਸਿਰ ਮੱਥੇ ਕਬੂਲਿਆ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜੋ ਤੁਹਾਡੀਆਂ ਸਾਰਿਆਂ ਦੀਆਂ ਮੰਗਾਂ ਨੇ, ਉਹਨਾਂ ਦਾ ਹੱਲ ਕਰਨ ਦਾ ਅਸੀਂ ਪੂਰਾ ਪ੍ਰਯਾਸ ਕਰਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ। ਤੇ ਇਹੀ ਕੋਸ਼ਿਸ਼ ਹੈ ਕਿ ਤੁਸੀਂ ਇੰਨੀ ਗਰਮੀ 'ਚ, ਇਸ ਕੰਮ ਦੇ ਟਾਈਮ 'ਚ, ਜਦੋਂ ਸਾਡਾ ਝੋਨਾ ਲਾਉਣ ਦਾ ਟਾਈਮ ਹੈ, ਕੋਈ ਵੀ ਵਿਹਲਾ ਨਹੀਂ ਹੁੰਦਾ, ਤੁਸੀਂ ਇਸ ਮਸਲੇ ਦਾ ਹੱਲ ਹੋਵੇ ਤੇ ਆਪਾਂ ਆਪਣੇ ਘਰਾਂ ਨੂੰ ਪਹੁੰਚ ਕੇ ਆਪਣੀ ਜ਼ਿੰਮੇਵਾਰੀਆਂ ਤੇ ਦੁਬਾਰਾ ਜਾ ਸਕੋ। ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਹਾਂ ਵੀ ਕਿਸਾਨ ਭੈਣੋ ਤੇ ਭਰਾਓ, ਸਾਡੀ ਗੱਲ ਸੁਣ ਰਹੇ ਸ਼ਹਿਰ ਵਾਸੀ, ਨੇੜਲੇ ਦੁਕਾਨਦਾਰ ਅਤੇ ਕੰਮੀਂ ਧੰਦੀ ਆਏ ਇਲਾਕਾ ਨਿਵਾਸੀ, ਜਿਹੜੇ ਮਸਲੇ ਨੂੰ ਲੈ ਕੇ ਅੱਜ ਆਪਾਂ ਇਹ ਧਰਨਾ ਲਾਇਆ ਹੈ, ਅਧਿਕਾਰੀ ਵੀ ਕਹਿ ਕੇ ਗਏ ਆ ਵੀ ਕੰਮ ਦੀ ਰੁੱਤ ਹੈ। ਸੋ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਠੀਕ ਹੈ, ਕੰਮ ਦੀ ਰੁੱਤ ਤਾਂ ਉਹੇ ਜਿਹੀ ਆ ਹੁਣ, ਜਿਹਨੂੰ ਐਂ ਵੀ ਕਹਿ ਦਿੰਦੇ ਆਪਾਂ ਪੰਜਾਬੀ 'ਚ, ਸਿਰ ਖੁਰਕਣ ਦੀ ਵਿਹਲ ਨਹੀਂ।
ਭਾਵੇਂ ਹੁਣ ਰੁੱਤਾਂ ਬਦਲ ਗਈਆਂ, ਕਿਸੇ ਵੇਲੇ ਕੱਤੇ ਦੇ ਮਹੀਨੇ ਨੂੰ ਮੰਨਿਆ ਜਾਂਦਾ ਸੀ ਵੀ ਕੱਤੇ ਦੇ ਮਹੀਨੇ ਦੇ ਵਿੱਚ ਕਿਸੇ ਕਿਸਾਨ ਦੀ ਮਾਂ ਮਰ ਗਈ ਸੀ, ਉਹਨੇ ਵੀ ਭੜੋਲੇ 'ਚ ਪਾ ਕੇ ਰੱਖ ਲਈ ਵੀ ਹੁਣ ਕੰਮ ਤੋਂ ਵਿਹਲ ਹੈ ਨਹੀਂ, ਮਾਂ ਦਾ ਸੰਸਕਾਰ ਵੀ ਮੈਂ ਥੋੜ੍ਹਾ ਜਿਹਾ ਕੰਮ ਤੋਂ ਰੈਲਾ ਹੋ ਕੇ ਕਰੂੰਗਾ। ਉਹੇ ਜਿਹੇ ਜਾਣੀ ਪੂਰੇ ਕੰਮ ਦੀ ਰੁੱਤ ਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ। ਪਰ ਇਹਦੇ ਬਾਵਜੂਦ ਜੇ ਉਸ ਕੰਮ ਨੂੰ ਬਚਾਉਣਾ ਹੈ, ਆਹ ਸੰਘਰਸ਼ਾਂ ਦੇ ਮੈਦਾਨ ਮੱਲਣੇ ਇਹ ਸਾਡੀ ਅਣਸਰਦੀ ਲੋੜ ਬਣ ਗਈ। ਤੁਸੀਂ ਆਏ ਹੋ, ਜ਼ਮੀਨਾਂ ਦੇ ਮਸਲੇ ਤੇ ਕੁੱਲ ਤੇ ਵੀ ਗੱਲ ਚੱਲੀ ਹੈ ਤੇ ਖਾਸ ਕਰਕੇ ਬਠੋਈ ਕਲਾਂ ਪਿੰਡ ਦਾ ਮਾਮਲਾ ਬਹੁਤ ਵਿਸਥਾਰ ਦੇ ਨਾਲ ਪਿੰਡ ਦੇ ਆਗੂ ਬਲਦੇਵ ਸਿੰਘ ਨੇ ਵੀ ਤੁਹਾਡੇ ਨਾਲ ਸਾਂਝਾ ਕੀਤਾ ਹੈ, ਜ਼ਿਲ੍ਹਾ ਪ੍ਰਧਾਨ ਨੇ ਵੀ ਸਾਂਝਾ ਕੀਤਾ ਹੈ ਤੇ ਇਹਦੀ ਚਰਚਾ ਖਾਸ ਕਰਕੇ 14 ਤੋਂ ਲਗਾਤਾਰ ਪੂਰੇ ਪੰਜਾਬ 'ਚ ਚੱਲ ਰਹੀ ਹੈ। ਤੇ ਇਹ ਜ਼ਮੀਨਾਂ ਦਾ ਮਾਮਲਾ ਇਹਨਾਂ ਦਿਨਾਂ ਦੇ ਵਿੱਚ ਪੂਰਾ ਭਖਾ ਫੜਿਆ ਹੋਇਆ ਇਸ ਨੇ। ਤੇ ਊਂ ਜੇ ਆਪਾਂ ਪਿੱਛੇ ਜਾਜੇ, ਮਾਮਲਾ ਉਹੀ ਹੈ ਜਿਹਨੂੰ ਆਪਾਂ ਸਾਰਿਆਂ ਨੇ ਜਾਨ ਹੂਲਮੀ ਲੜਾਈ ਲੜ ਕੇ।